ਹਾਂਜੀ, ਵਾਹਿਗੁਰੂ ਜੀ ਸਾਰਿਆਂ ਨੂੰ ਸਤਿ ਸ੍ਰੀ ਅਕਾਲ ਜੀ। ਸਾਡੇ ਚੈਨਲ ਤੇ ਤੁਹਾਡਾ ਸਵਾਗਤ ਹੈ ਜੀ। ਆਪਾਂ ਬਣਾਉਣ ਲੱਗੇ ਹਾਂ ਜੀ ਚਣਾ ਦਾਲ। ਚਣਾ ਦਾਲ ਆਪਾਂ ਨੇ 2-3 ਘੰਟੇ ਪਹਿਲਾਂ ਭਿਉਂ ਕੇ ਰੱਖਤੀ ਸੀਗੀ ਜੀ। ਹੁਣ ਚੰਗੀ ਤਰ੍ਹਾਂ ਧੋ ਕੇ ਸਮਾਰ ਕੇ ਕੁੱਕਰ ਦੇ ਵਿੱਚ ਦਾਲ ਪਾਤੀ। ਵਿੱਚੇ ਆਪਾਂ ਨੇ ਪਾਤਾ ਜੀ ਲਸਣ ਪਿਆਜ਼, ਵਿੱਚੇ ਪਾਤਾ ਆਪਾਂ ਨੇ ਇੱਕ ਕੱਦੂ ਕੱਟ ਕੇ, ਵਿੱਚੇ ਜਿਹੜੇ ਆਪਣੇ ਹੁੰਦੇ ਜੀ ਨਮਕ ਮਿਰਚ ਮਸਾਲੇ, ਵਿੱਚੇ ਹੀ ਆਪਾਂ ਨੇ ਉਹ ਪਾਤੇ। ਥੋੜ੍ਹਾ ਜਿਹਾ ਜੀ ਆਪਾਂ ਨੇ ਵਿੱਚ ਤੇਲ ਪਾਤਾ। ਸਾਰਾ ਸਮਾਨ ਆਪਾਂ ਨੇ ਇਕੱਠਾ ਹੀ ਪਾ ਲਿਆ, ਮਿਕਸ ਕਰ ਲਿਆ ਜੀ। ਤੇ ਆਪਾਂ ਹੁਣ ਇਹਦੀ ਬਣਾ ਰਹੇ ਹਾਂ ਜੀ ਸਬਜ਼ੀ, ਸਬਜ਼ੀ ਮਿਕਸ ਦਾਲ। ਜਿਹੜੇ ਬੱਚੇ ਜੀ ਆਪਣੇ ਵੀ ਕੱਦੂ ਨਹੀਂ ਖਾਂਦੇ, ਆਪਾਂ ਇਸ ਤਰ੍ਹਾਂ ਦਾਲ ਦੇ ਵਿੱਚ ਪਾ ਕੇ ਇਸ ਤਰ੍ਹਾਂ ਸਬਜ਼ੀ ਬਣਾ ਕੇ ਦੇ ਸਕਦੇ। ਆਪਾਂ ਜੀ ਹੁਣ ਕੁੱਕਰ ਦਾ ਢੱਕਣ ਬੰਦ ਕਰ ਦਾਂਗੇ। ਆਪਾਂ ਜੀ 4-5 ਵਿਸਲ ਵਜਾਵਾਂਗੇ ਤੇ ਦਾਲ ਆਪਣੀ ਬਣ ਕੇ ਬਿਲਕੁਲ ਘੁਲ ਜੂਗੀ ਜੀ, ਵਧੀਆ ਤਿਆਰ ਹੋ ਜੂਗੀ। ਤੁਸੀਂ ਵੀ ਜ਼ਰੂਰ ਇਸੇ ਤਰ੍ਹਾਂ ਦਾਲ ਬਣਾਇਓ, ਜ਼ਰੂਰ ਟਰਾਈ ਕਰਿਓ। ਆਹ ਹੈਗੀ ਜੀ ਆਪਣੀ ਪਰਵਲ ਦੀ ਵੇਲ ਤੇ ਪਰਵਲ ਲੱਗੇ ਹੋਏ ਨੇ ਜੀ। ਆਪਾਂ ਜਿਵੇਂ ਜਿਵੇਂ ਲੱਗਦੇ ਨੇ ਨਾਲ ਦੀ ਨਾਲ ਤੋੜੀ ਜਾਂਦੇ। ਸਬਜ਼ੀ ਜੀ ਇਹਨਾਂ ਦੀ ਬਹੁਤ ਵਧੀਆ ਬਣਦੀ ਹੈ।
ਵੀਡੀਓ ਬਣਾਉਣ ਲੱਗੀ।
ਜਿਹੜੇ ਜਿਹੜੇ ਜੀ ਵੱਡੇ ਹੋਈ ਜਾਂਦੇ ਨੇ, ਆਪਾਂ ਨਾਲ ਦੀ ਨਾਲ ਤੋੜੀ ਜਾਂਦੇ ਹਾਂ। ਆਹ ਹਲੇ ਛੋਟੇ ਨੇ। ਆਹ ਹੈਗੀ ਜੀ ਆਪਣੀ ਕਰੇਲਿਆਂ ਦੀ ਵੇਲ। ਆਹ ਵੀ ਕਰੇਲੇ ਤੋੜਨੇ ਵਾਲੇ ਹੋਏ ਹੋਏ ਨੇ। ਫਿਰ ਪੱਕ ਜੇ ਨਾ ਜਾਣ। ਤੋੜ। ਵਧੀਆ ਲੱਗਦੇ ਨੇ ਐਤਕੀ ਕਰੇਲੇ ਤਾਂ। ਆਹ ਥੋੜ੍ਹੇ ਜਿਹੇ ਛੋਟੇ ਨੇ। ਅੱਛਾ, ਇੱਧਰ ਵੀ ਵੇਲ ਹੈਗੀ ਇੱਕ। ਤੋੜਨਾ ਇਹ?
ਤਿੰਨ ਚਾਰ ਬੇਲਾਂ ਹੋ ਗਈਆਂ, ਵਧੀਆ ਲੱਗਣ। ਆਹ ਆਪਣੀ ਜੀ ਬੇਲ ਆ ਇੱਕ, ਇਹਦਾ ਸਾਗ ਬਣਦਾ ਜੀ, ਆਪਾਂ ਇਹਨੂੰ ਸਾਗ ਦੇ ਵਿੱਚ ਪਾ ਲੈਂਦੇ ਹੁੰਦੇ। ਇਸ ਤਰ੍ਹਾਂ ਇਹ ਬੇਲ ਜੀ ਫੈਲਦੀ ਜਾਂਦੀ। ਆਪਾਂ ਬਣਾਇਆ ਸੀ ਸਾਗ, ਵਿੱਚ ਪੱਤੇ ਪਾ ਲਏ ਸੀ ਤੋੜ ਕੇ। ਇਹ ਵਿੱਚ ਲੁਕ ਜਾਂਦੇ ਨੇ, ਵਿੱਚ ਲੁਕੇ ਹੋਏ ਨਹੀਂ ਦਿੰਦੇ। ਫੜੋ। ਆਹ ਵੀ ਤੋੜਨੇ ਵੀ ਤਾਂ ਮਿਲਦੇ ਨਹੀਂ ਵਿਹਲੇ। ਹੁਣ ਟਾਹਣੀ ਜਿਹੀ ਨੂੰ ਉੱਤੇ ਟੰਗ ਦਾਂਗੇ। ਵਧੀਆ ਹੋ ਗਏ ਸਬਜ਼ੀ ਜੋਗੇ। ਬੇਲ ਨੂੰ ਆਈਂ ਉੱਤੇ ਟੰਗ ਦਿੰਦੇ ਹਾਂ। ਚਲੋ ਹੁਣ ਦੇਖੀਏ ਦਾਲ ਨੂੰ। ਹਾਂਜੀ, ਆਪਾਂ ਨੇ ਕੁੱਕਰ ਖੋਲ੍ਹ ਲਿਆ ਜੀ। ਦਾਲ ਆਪਣੀ ਦੇਖੋ ਬਿਲਕੁਲ ਬਣ ਕੇ ਤਿਆਰ ਆ ਜੀ। ਜਿਹੜਾ ਕੱਦੂ ਸੀਗਾ ਉਹ ਵੀ ਬਿਲਕੁਲ ਇਹਦੇ ਵਿੱਚ ਚੰਗੀ ਤਰ੍ਹਾਂ ਘੁਲ ਗਿਆ ਜੀ। ਜ਼ਰੂਰ ਇਸੇ ਤਰ੍ਹਾਂ ਦਾਲ ਬਣਾਇਓ ਜੀ। ਜਿਹੜੇ ਬੱਚੇ ਆਪਣੇ ਕੱਦੂ ਦੀ ਸਬਜ਼ੀ ਨਹੀਂ ਖਾਂਦੇ ਜੀ, ਖਾਣ ਲੱਗੇ ਨੱਕ ਬੁੱਲ ਮਾਰਦੇ ਨੇ, ਇਸ ਤਰ੍ਹਾਂ ਬਣਾਇਓ, ਬਹੁਤ ਵਧੀਆ ਟੇਸਟੀ ਸਬਜ਼ੀ ਬਣਦੀ ਹੈ ਜੀ ਦਾਲ। ਹਾਂਜੀ, ਜਿਹੜੇ ਭੈਣ ਭਰਾ ਜੀ ਆਪਣੇ ਨਾਲ ਜੁੜੇ ਹੋਏ ਨੇ ਜੀ, ਡੇਲੀ ਸੋਹਣੇ ਸੋਹਣੇ ਕਮੈਂਟ ਕਰਦੇ ਨੇ ਜੀ, ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਹੈ ਜੀ। ਹਾਂਜੀ, ਜਿਹੜੇ ਭੈਣ ਭਰਾ ਆਪਣੇ ਨਾਲ ਜੁੜੇ ਹੋਏ ਨੇ ਜੀ, ਸੋਹਣੇ ਸੋਹਣੇ ਕਮੈਂਟ ਕਰਦੇ ਨੇ, ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਹੈ ਜੀ। ਤੇ ਜੇ ਤੁਸੀਂ ਜੀ ਇਹਨੂੰ ਤੜਕਾ ਲਾਉਣਾ ਚਾਹੁੰਦੇ ਹੋ ਤਾਂ ਲਾ ਸਕਦੇ ਹੋ। ਆਪਾਂ ਲਸਣ ਪਿਆਜ਼ ਤਾਂ ਵਿੱਚੇ ਪਾਤਾ ਸੀ, ਹੁਣ ਆਪਾਂ ਇਹਨੂੰ ਜੀ ਇਕੱਲੇ ਜੀਰੇ ਦਾ ਤੜਕਾ ਲਾਵਾਂਗੇ। ਆਪਾਂ ਜੀ ਕੜਛੀ ਦੇ ਵਿੱਚ ਥੋੜ੍ਹਾ ਜਿਹਾ ਪਾ ਲਿਆ ਜੀ ਦੇਸੀ ਘਿਓ। ਪਹਿਲਾਂ ਵੀ ਜੀ ਆਪਾਂ ਦਾਲ ਦੇ ਵਿੱਚ ਥੋੜ੍ਹਾ ਜਿਹਾ ਦੇਸੀ ਘਿਓ ਪਾਤਾ ਸੀ। ਘਿਓ ਜੀ ਆਪਣਾ ਹੋ ਰਿਹਾ ਗਰਮ। ਆਪਾਂ ਇਹਦੇ ਵਿੱਚ ਲਾਵਾਂਗੇ ਜੀਰੇ ਦਾ ਤੜਕਾ। ਆਪਾਂ ਜੀ ਇਹਦੇ ਵਿੱਚ ਪਾ ਰਹੇ ਹਾਂ ਜੀਰਾ, ਕਿਉਂਕਿ ਲਸਣ ਪਿਆਜ਼ ਆਪਾਂ ਵਿੱਚੇ ਸੁੱਟਤਾ ਸੀਗਾ ਜੀ। ਜੇ ਤੁਸੀਂ ਲਸਣ ਪਿਆਜ਼ ਦਾ ਦੁਬਾਰੇ ਤੜਕਾ ਲਾਉਣਾ ਚਾਹੁੰਦੇ ਹੋ ਤਾਂ ਲਾ ਸਕਦੇ ਹੋ ਜੀ, ਜਿਵੇਂ ਤੁਹਾਨੂੰ ਠੀਕ ਲੱਗਦਾ ਕਰ ਲਿਓ। ਚੰਗੀ ਤਰ੍ਹਾਂ ਆਪਾਂ ਜੀਰੇ ਨੂੰ ਦੇਸੀ ਘਿਓ ਦੇ ਵਿੱਚ ਭੁੰਨ ਲਾਂਗੇ ਜੀ। ਇਹ ਜਿਹੜੀ ਜੀ ਆਪਣੀ ਇਸ ਤਰ੍ਹਾਂ ਦੀ ਦਾਲ ਹੁੰਦੀ ਹੈ, ਇਹਨੂੰ ਦੇਸੀ ਘਿਓ ਦਾ ਹੀ ਤੜਕਾ ਵਧੀਆ ਲੱਗਦਾ। ਥੋੜ੍ਹਾ ਜਿਹਾ ਵਿੱਚ ਪਾ ਦਿਓ ਜਦੋਂ ਆਪਾਂ ਦਾਲ ਧਰਦੇ ਹਾਂ ਦੇਸੀ ਘਿਓ, ਫਿਰ ਤੜਕਾ ਲਾ ਲਓ ਜੀ, ਫਿਰ ਬਹੁਤ ਵਧੀਆ ਆਪਣੀ ਦਾਲ ਬਣ ਕੇ ਹੁੰਦੀ ਹੈ ਤਿਆਰ। ਹਾਂਜੀ, ਲਓ ਜੀ, ਤੜਕਾ ਆਪਾਂ ਨੇ ਲਾਤਾ, ਦਾਲ ਆਪਣੀ ਬਣ ਕੇ ਤਿਆਰ ਆ ਜੀ।